ਭਾਰਤੀਆਂ ਦੇ ਵਿੱਚ ਹਾਰਟ ਸੰਬੰਧੀ ਬਿਮਾਰੀਆਂ ਜਿਹੜੀਆਂ ਨੇ, ਅੰਗਰੇਜ਼ਾਂ ਨਾਲੋਂ 10 ਸਾਲ ਪਹਿਲਾਂ ਹੋ ਜਾਂਦੀਆਂ ਨੇ। ਦੇਖਿਆ ਜਾਂਦਾ ਹੈ ਕਿ ਪੰਜਾਬ ਦੇ ਵਿੱਚ 50% ਤੋਂ ਜ਼ਿਆਦਾ ਲੋਕ ਮੋਟਾਪੇ ਦਾ ਸ਼ਿਕਾਰ ਨੇ ਤੇ 50% ਤੋਂ ਵੱਧ ਲੋਕਾਂ ਨੂੰ ਹੀ ਸ਼ੂਗਰ ਜਾਂ ਕੋਲੇਸਟ੍ਰੋਲ ਦੀਆਂ ਬਿਮਾਰੀਆਂ ਦੀ ਪ੍ਰੋਬਲਮ ਹੋ ਰਹੀ ਹੈਗੀ ਹੈ, ਜਿਸ ਕਰਕੇ ਇਹ ਬਿਮਾਰੀਆਂ ਬਹੁਤ ਛੇਤੀ ਸਾਡੇ ਸਰੀਰ ਦੇ ਵਿੱਚ ਘਰ ਕਰ ਰਹੀਆਂ ਨੇ। ਸੋ ਜੇ ਅਸੀਂ ਆਪਦੀ ਜਵਾਨੀ ਨਹੀਂ ਸੁਧਾਰਾਂਗੇ, ਆਪਣਾ ਖਾਣ ਪਾਣ ਜਵਾਨੀ ਵਿੱਚ ਹੀ ਨਹੀਂ ਸੁਧਾਰਾਂਗੇ, ਤਾਂ ਅੱਗੇ ਜਾ ਕੇ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮਸ ਆਉਂਦੀਆਂ ਨੇ ਹਾਰਟ ਸੰਬੰਧੀ। Stress ਮਾਨਸਿਕ ਤੌਰ 'ਤੇ ਬਹੁਤ ਜ਼ਿਆਦਾ ਹੋ ਗਿਆ। ਇਹ ਸਾਰੀਆਂ ਹੀ ਪ੍ਰੋਬਲਮਸ ਹਾਰਟ ਸੰਬੰਧੀ ਖਤਰੇ ਨੂੰ ਬਹੁਤ ਵਧਾ ਦਿੰਦੀਆਂ ਨੇ।
ਪ੍ਰੋਗਰਾਮ ਹੈਲਥ Charcha ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ, ਧੰਨਵਾਦ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, ਅਸੀਂ ਹਰ ਹਫਤੇ ਕਿਸੇ ਨਾ ਕਿਸੇ ਟੌਪਿਕ ਤੇ, ਕਿਸੇ ਬਿਮਾਰੀ ਤੇ ਜਾਗਰੂਕ ਕਰਦੇ ਹਾਂ, ਡਾਕਟਰ ਸਾਹਿਬਾਨ ਨਾਲ ਮਿਲਾਉਂਦੇ ਹਾਂ। ਅੱਜ ਅਸੀਂ SPS hospital ਦੇ ਸੀਨੀਅਰ ਦਿਲ ਦੇ ਰੋਗਾਂ ਦੇ ਮਾਹਰ ਡਾਕਟਰ ਰਮਨਿੰਦਰ ਸਿੰਘ ਕੂਕਾ ਜੀ ਦੇ ਨਾਲ ਹਾਜ਼ਰ ਹਾਂ ਜੀ। ਡਾਕਟਰ ਸਾਹਿਬ, ਸਵਾਗਤ ਹੈ ਜੀ ਤੁਹਾਡਾ ਪ੍ਰੋਗਰਾਮ 'ਚ।
ਸਤਿ ਸ਼੍ਰੀ ਅਕਾਲ ਜੀ ਲਖਵੀਰ ਜੀ। ਮੈਂ ਅੱਜ ਹਾਰਟ ਸੰਬੰਧੀ ਬਿਮਾਰੀਆਂ ਬਾਰੇ ਆਪ ਜੀ ਦੇ ਰੂਬਰੂ ਹੋਵਾਂਗਾ। ਮੈਂ ਰਵਨਿੰਦਰ ਸਿੰਘ ਕੂਕਾ, SPS hospital 'ਚ ਪਿਛਲੇ 8 ਸਾਲਾਂ ਤੋਂ ਹਾਰਟ ਸੰਬੰਧੀ ਬਿਮਾਰੀਆਂ ਦਾ ਇਲਾਜ ਕਰ ਰਿਹਾ ਹੈਗਾ ਤੇ ਹੁਣ ਮੈਂ as associate director and senior consultant ਇੱਥੇ ਪੋਸਟਡ ਹੈਗਾ। ਤੇ ਅੱਜ
ਡਾਕਟਰ ਸਾਹਿਬ, ਅੱਜ ਕੱਲ੍ਹ ਹਾਰਟ ਦੀਆਂ ਬਿਮਾਰੀਆਂ ਪਹਿਲਾਂ ਤਾਂ ਹੁੰਦਾ ਸੀ ਵੀ 50-60 ਸਾਲ ਦਿਆਂ ਨੂੰ ਹੁੰਦੀਆਂ, ਅੱਜ ਕੱਲ੍ਹ ਯੰਗ ਲੋਕਾਂ ਦੇ ਵਿੱਚ ਨਵੇਂ 20-25 ਸਾਲ ਦੇ, 30 ਸਾਲ ਦੇ ਉਮਰ ਵਿੱਚ ਵੀ ਆ ਰਹੀਆਂ। ਕੀ ਕਾਰਨ ਹੈ ਇਹ ਬਿਮਾਰੀ ਵਧਣ ਦਾ, ਕੀ ਕਾਰਨ ਹੈ ਜੀ ਹਾਰਟ ਦਾ?
ਕੁਛ ਤਾਂ ਜੀ ਵੈਸੇ ਹੀ ਭਾਰਤੀਆਂ ਦੇ ਵਿੱਚ ਹਾਰਟ ਸੰਬੰਧੀ ਬਿਮਾਰੀਆਂ ਜਿਹੜੀਆਂ ਨੇ, ਅੰਗਰੇਜ਼ਾਂ ਨਾਲੋਂ 10 ਸਾਲ ਪਹਿਲਾਂ ਹੋ ਜਾਂਦੀਆਂ ਨੇ ਤੇ ਕੁਛ ਸਾਡਾ ਜਿਹੜਾ ਪੰਜਾਬ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਜਿਹੜਾ ਪਹਿਲਾਂ ਕਲਚਰ ਸੀਗਾ, ਸੁਸਾਇਟੀ ਸੀ, ਉਹ ਐਗਰੀਕਲਚਰ ਬੇਸਡ ਸੁਸਾਇਟੀ ਸੀਗੀ। ਹੱਥੀਂ ਕੰਮ ਕਰਨਾ ਤੇ ਵਰਜਿਸ਼ ਕਰਨੀ, ਇਹ ਬਹੁਤ ਸਾਡੇ Lifestyle ਦਾ ਹਿੱਸਾ ਹੁੰਦਾ ਸੀ। ਬਟ ਲੇਟਲੀ ਸਾਰੀ ਖੇਤੀਆਂ ਵੀ ਸਾਡੀਆਂ ਮਸ਼ੀਨੀ ਹੋ ਗਈਆਂ ਨੇ, ਹੱਥੀਂ ਕੰਮ ਬਹੁਤ ਘੱਟ ਗਿਆ ਹੈਗਾ ਤੇ ਡਾਈਟ ਹਜੇ ਵੀ ਸਾਡੀ ਪਹਿਲਾਂ ਵਾਂਗੂ ਰਿਚ ਹੈਗੀ ਹੈ। ਬਹੁਤ ਜ਼ਿਆਦਾ ਫਰਾਈਡ ਤੇ ਤੇਲ ਸੰਬੰਧੀ ਚੀਜ਼ਾਂ ਅਸੀਂ ਜ਼ਿਆਦਾ ਖਾਂਦੇ ਹਾਂ। ਇਸ ਕਰਕੇ ਦੇਖਿਆ ਜਾਂਦਾ ਹੈ ਕਿ ਪੰਜਾਬ ਦੇ ਵਿੱਚ 50% ਤੋਂ ਜ਼ਿਆਦਾ ਲੋਕ ਮੋਟਾਪੇ ਦਾ ਸ਼ਿਕਾਰ ਨੇ ਤੇ 50% ਤੋਂ ਵੱਧ ਲੋਕਾਂ ਨੂੰ ਹੀ ਸ਼ੂਗਰ ਜਾਂ ਕੋਲੈਸਟਰੋਲ ਦੀਆਂ ਬਿਮਾਰੀਆਂ ਦੀ ਪ੍ਰੋਬਲਮ ਹੋ ਰਹੀ ਹੈਗੀ ਹੈ, ਜਿਸ ਕਰਕੇ ਇਹ ਬਿਮਾਰੀਆਂ ਬਹੁਤ ਛੇਤੀ ਸਾਡੇ ਸਰੀਰ ਦੇ ਵਿੱਚ ਘਰ ਕਰ ਰਹੀਆਂ ਨੇ। ਜੇ ਅਸੀਂ ਹਾਰਟ ਸੰਬੰਧੀ ਕੋਈ ਵੀ ਬਲੋਕੇਜਸ ਦੀ ਗੱਲ ਕਰਦੇ ਹਾਂ, ਤਾਂ ਹਾਰਟ ਦੀ ਬਿਮਾਰੀ ਜੇ ਮੈਨੀਫੈਸਟ ਉਹ ਵੱਧਦੀ ਉਮਰ ਦੇ ਵਿੱਚ ਜਾ ਕੇ ਕਰਦੀ ਹੈ, ਤਾਂ ਉਹਦੀ ਜਿਹੜੀ ਫਾਊਂਡੇਸ਼ਨ ਹੈ ਜਾਂ ਆਪਾਂ ਕਹਿੰਦੇ ਹਾਂ ਨੀਂਹ, ਬੁਨਿਆਦ, ਤਾਂ ਜਵਾਨੀ ਵਿੱਚ ਹੀ ਰੱਖੀ ਜਾਂਦੀ ਹੈ। ਸੋ ਜੇ ਅਸੀਂ ਆਪਦੀ ਜਵਾਨੀ ਨਹੀਂ ਸੁਧਾਰਾਂਗੇ, ਆਪਣਾ ਖਾਣ ਪਾਣ ਜਵਾਨੀ ਵਿੱਚ ਹੀ ਨਹੀਂ ਸੁਧਾਰਾਂਗੇ, ਤਾਂ ਅੱਗੇ ਜਾ ਕੇ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮਸ ਆਉਂਦੀਆਂ ਨੇ ਹਾਰਟ ਸੰਬੰਧੀ। ਦੂਸਰੀ ਗੱਲ ਕਿ Stress ਸਾਡੀ ਲਾਈਫ 'ਚ ਇੰਨਾ ਜ਼ਿਆਦਾ ਵੱਧ ਗਿਆ ਹੈਗਾ, ਫਾਸਟ ਫੂਡ ਕਲਚਰ ਬਹੁਤ ਵੱਧ ਗਿਆ, ਐਕਸਰਸਾਈਜ਼ ਅਸੀਂ ਕਰ ਨਹੀਂ ਪਾਉਂਦੇ ਸਮੇਂ ਦੀ ਘਾਟ ਕਰਕੇ, ਤੇ Stress ਮਾਨਸਿਕ ਤੌਰ 'ਤੇ ਬਹੁਤ ਜ਼ਿਆਦਾ ਹੋ ਗਿਆ। ਇਹ ਸਾਰੀਆਂ ਹੀ ਪ੍ਰੋਬਲਮਸ ਹਾਰਟ ਸੰਬੰਧੀ ਖਤਰੇ ਨੂੰ ਬਹੁਤ ਵਧਾ ਦਿੰਦੀਆਂ ਨੇ।
ਡਾਕਟਰ ਸਾਹਿਬ, ਜਿਵੇਂ ਹਾਰਟ ਦੀ ਬਿਮਾਰੀ ਹੈ, ਇਹਦੇ ਕੀ ਲੱਛਣ ਹੁੰਦੇ ਆ, ਕਿਵੇਂ ਪਤਾ ਲੱਗਦਾ ਵੀ ਜਾਂ ਕਿਵੇਂ ਚੈੱਕ ਕਰਾ ਸਕਦੇ ਆ ਵੀ ਸਾਨੂੰ ਹਾਰਟ ਦੀ ਬਿਮਾਰੀ ਆ, ਵੀ ਪਹਿਲਾਂ ਹੀ ਹਾਰਟ ਅਟੈਕ ਹੋਣ ਤੋਂ ਪਹਿਲਾਂ ਹੀ ਅਸੀਂ ਬਚਿਆ ਜਾ ਸਕੇ ਜੀ?
ਕੁਛ ਤਾਂ ਜੀ ਜਿਵੇਂ ਹਾਰਟ ਅਟੈਕ ਸੰਬੰਧੀ ਬਿਮਾਰੀ ਹੈ, ਇਹ ਹੁੰਦੀ ਹੈ ਜਦੋਂ ਦਿਲ ਦੀਆਂ ਨਾੜਾਂ ਵਿੱਚ ਬਲੋਕੇਜ ਹੋ ਜਾਂਦੀ ਹੈ ਜਾਂ ਦਿਲ ਦੀਆਂ ਨਾੜਾਂ ਸ਼ਰਿੰਕ ਹੋ ਜਾਂਦੀਆਂ ਨੇ, ਸਿੰਗੜ ਜਾਂਦੀਆਂ ਨੇ ਜਾਂ ਉਹਨਾਂ 'ਚ ਕਲੌਟ ਜਾਂ ਚਰਬੀ ਜੰਮਣੀ ਸ਼ੁਰੂ ਹੋ ਜਾਂਦੀ ਹੈ। ਇਹਦਾ ਮੁੱਖ ਲੱਛਣ ਹੁੰਦਾ ਹੈ ਕਿ ਛਾਤੀ ਵਿੱਚ ਦਰਦ ਹੋਣਾ। ਸੋ ਛਾਤੀ 'ਚ ਦਰਦ ਕਈ ਪ੍ਰਕਾਰ ਦੇ ਹੋ ਸਕਦੇ। ਹਾਰਟ ਸੰਬੰਧੀ ਜਿਹੜਾ ਛਾਤੀ ਦਾ ਦਰਦ ਹੁੰਦਾ ਹੈ, ਉਹ ਭਾਰੀਪਨ ਵਰਗਾ ਹੁੰਦਾ ਹੈ। ਉਹ ਪੇਸ਼ੈਂਟ ਇੱਕ ਉਂਗਲ ਦੇ ਨਾਲ ਨਹੀਂ ਦੱਸ ਪਾਉਂਦਾ ਕਿੱਥੇ ਹੋ ਰਿਹਾ, ਪੇਸ਼ੈਂਟ ਆਪਦੀ ਹਥੇਲੀ ਨਾਲ ਦੱਸਦਾ ਵੀ ਇੱਥੇ ਹੋ ਰਿਹਾ, ਇੱਥੇ ਹੋ ਰਿਹਾ, ਇੱਥੇ, ਕਿਉਂਕਿ ਉਹਨੂੰ ਵੀ ਐਗਜ਼ੈਕਟ ਨਹੀਂ ਪਤਾ ਲੱਗ ਰਿਹਾ ਹੁੰਦਾ ਕਿ ਦਰਦ ਮੇਰੇ ਕਿੱਥੇ ਹੋ ਰਿਹਾ। ਫਿਰ ਹਾਰਟ ਸੰਬੰਧੀ ਜਿਹੜਾ ਦਰਦ ਭਾਰੀਪਨ ਵਰਗਾ ਹੋਏਗਾ, ਜਕੜਨ ਵਰਗਾ ਹੋਏਗਾ, ਉਹ ਖੱਬੀ ਬਾਂਹ 'ਚ ਜਾ ਸਕਦਾ ਹੈ, ਖੱਬੇ ਮੋਢੇ 'ਚ ਜਾ ਸਕਦਾ ਹੈ, ਦੋਨੋਂ ਮੋਢਿਆਂ 'ਚ ਜਾ ਸਕਦਾ ਹੈ, ਉਹ ਸ਼ੋਲਡਰ ਬਲੇਡਸ ਦੇ ਵਿਚਾਲੇ ਸਾਡੀ ਅੱਪਰ ਬੈਕ ਦੇ ਵਿੱਚ ਵੀ ਜਾ ਸਕਦਾ ਹੈ, ਗਲੇ ਤੱਕ ਜਾ ਸਕਦਾ ਹੈ ਅਤੇ ਉੱਪਰ ਇੱਥੇ ਧੁੰਨੀ ਤੋਂ ਉੱਪਰ ਤੱਕ ਵੀ ਆ ਸਕਦਾ ਹੈ। ਪਰ ਉਹ ਕਦੇ ਪੇਟ ਦੇ ਵਿੱਚ ਧੁੰਨੀ ਤੋਂ ਥੱਲੇ ਨਹੀਂ ਜਾਂਦਾ ਜਾਂ ਉਹ ਸਿਰ ਦੇ ਵਿੱਚ ਨਹੀਂ ਜਾਂਦਾ, ਥੱਲੜੇ ਜਬਾੜੇ ਤੱਕ ਤਾਂ ਜਾ ਸਕਦਾ। ਸੋ ਇਹ ਜਿਹੜਾ ਦਰਦ ਹੈ, ਇਹ ਹਾਰਟ ਸੰਬੰਧੀ ਹੁੰਦਾ। ਅਤੇ ਜੇ ਇਹਦੇ ਵਿੱਚ ਫਿਰ ਦੂਸਰਾ ਲੱਛਣ ਆਉਂਦਾ ਕਿ ਜੇ ਪੇਸ਼ੈਂਟ ਤੁਰੇਗਾ ਤਾਂ ਜਿਹੜਾ ਹਾਰਟ ਸੰਬੰਧੀ ਦਰਦ ਹੈ ਉਹ ਵੱਧਦਾ ਅਤੇ ਰੈਸਟ ਕਰੇ ਤੇ ਆਰਾਮ ਮਿਲਦਾ। ਕਰੰਟ ਵਰਗਾ, ਸੂਈ ਚੁੱਭਣ ਵਰਗਾ, ਇਸ ਤਰ੍ਹਾਂ ਦਾ ਦਰਦ ਹਾਰਟ ਦਾ ਦਰਦ ਨਹੀਂ ਹੁੰਦਾ। ਇਹ ਤਾਂ ਹੋ ਗਈ ਆਪਾਂ ਗੱਲ ਕਰ ਰਹੇ ਹਾਂ ਹਾਰਟ ਅਟੈਕ ਸੰਬੰਧੀ ਬਿਮਾਰੀ ਦੀ ਜਾਂ ਬਲੋਕੇਜ ਸੰਬੰਧੀ ਬਿਮਾਰੀ ਦੀ। ਸੋ ਕਈ ਵਾਰੀ ਲੋਕਾਂ ਦਾ ਹਾਰਟ ਫੇਲ ਹੋ ਜਾਂਦਾ ਹੈ। ਉਹਨਾਂ ਮਰੀਜ਼ਾਂ ਨੂੰ ਕੀ ਲੱਛਣ ਹੁੰਦੇ ਆ ਵੀ ਉਹ ਜਦੋਂ ਤੁਰਦੇ ਨੇ ਉਹਨਾਂ ਦਾ ਸਾਹ ਬਹੁਤ ਚੜ੍ਹਦਾ ਹੈ, ਜਾਂ ਜਦੋਂ ਜ਼ਿਆਦਾ ਹਾਰਟ ਫੇਲੀਅਰ ਹੋਵੇ ਤਾਂ ਈਵਨ ਲੰਮੇ ਪਿਆਂ ਵੀ ਉਹਨਾਂ ਨੂੰ ਸਾਹ ਚੜ੍ਹਦਾ ਅਤੇ ਰਾਤ ਨੂੰ ਬੈਠ ਬੈਠ ਕੇ ਰਾਤ ਕੱਟਣੀ ਪੈਂਦੀ ਹੈ। ਸੋ ਜਾਂ ਧੜਕਣ ਬਹੁਤ ਜ਼ਿਆਦਾ ਤੇਜ਼ ਹੋ ਜਾਣਾ, ਪਸੀਨੇ ਆਉਣੇ, ਠੰਡੀ ਤਰੇਲੀਆਂ ਆਉਣੀਆਂ, ਇਹ ਸਾਰੇ ਲੱਛਣ ਹਾਰਟ ਦੀਆਂ ਬਿਮਾਰੀਆਂ ਦੇ ਹੁੰਦੇ ਨੇ।
ਡਾਕਟਰ ਸਾਹਿਬ, ਜਿਵੇਂ ਹਾਰਟ ਹੋ ਜਾਂਦਾ, ਜਿਵੇਂ ਕਿ ਨਾੜੀਆਂ ਬਲੌਕ ਹੋ ਜਾਂਦੀਆਂ, ਤੇ ਉਹਨੂੰ ਆਪਾਂ ਕਿਸ ਤਰ੍ਹਾਂ ਬਈ ਸਟੰਟ ਪਾਉਣਾ, ਜਿਵੇਂ ਸਟੰਟ ਪਾਉਂਦਾ, ਬਾਈਪਾਸ ਸਰਜਰੀ, ਉਹ ਕੀ ਉਹਦਾ ਹੁੰਦਾ ਮਤਲਬ ਕੀ?
ਦੇਖੋ ਜੀ, ਹਾਰਟ ਦੇ ਵਿੱਚ ਜਦੋਂ ਨਾੜਾਂ ਦੇ ਵਿੱਚ ਬਲੋਕੇਜ ਹੋ ਜਾਂਦੀ ਹੈ, ਸੋ ਅਵਲ ਤਾਂ ਜੇ ਕਿਸੇ ਨੂੰ ਬਲੋਕੇਜ ਦੀ ਸੰਭਾਵਨਾ ਲੱਗ ਰਹੀ ਹੈ, ਤੁਸੀਂ ਉਹਨੂੰ ਖੂਨ ਪਤਲੇ ਵਾਲੀਆਂ ਦਵਾਈਆਂ ਦਿੰਦੇ ਹੋ, ਕੋਲੈਸਟਰੋਲ ਵਾਲੀ ਦਵਾਈ ਦਿੰਦੇ ਹੋ, ਤਾਂ ਕਿ ਜਿਹੜੀ ਬਲੋਕੇਜ ਹੈ ਵੀ ਉਹ ਹੋਰ ਨਾ ਵਧੇ, ਤੇ ਜੇ ਵਧੇ ਵੀ ਤਾਂ ਸਲੋ ਤਰੀਕੇ ਨਾਲ ਵਧੇ ਤੇ ਪੇਸ਼ੈਂਟ ਨੂੰ ਹਾਰਟ ਅਟੈਕ ਹੋਣ ਦਾ ਖਤਰਾ ਘੱਟ ਹੋਵੇ। ਦੂਸਰਾ, ਅਸੀਂ ਇਹਦੇ ਵਿੱਚ ਐਂਜੀਓਗ੍ਰਾਫੀ ਵਰਗੇ ਟੈਸਟ ਕਰਕੇ ਅਸੀਂ ਜਾਣ ਲੈਂਦੇ ਹਾਂ ਕਿ ਕਿੰਨੇ ਪਰਸੈਂਟ ਬਲੋਕੇਜ ਹੈ। ਮੰਨ ਲਓ ਕਿਸੇ ਨਾੜ ਦੇ ਵਿੱਚ 70% ਤੋਂ ਘੱਟ ਬਲੋਕੇਜ ਹੈ, ਸੋ ਉਹਦਾ ਇਲਾਜ ਸਿਰਫ ਔਰ ਸਿਰਫ ਦਵਾਈਆਂ ਨਾਲ ਹੀ ਹੋ ਜਾਂਦਾ ਹੈ। ਤੇ ਪਰ ਜੇ ਬਲੋਕੇਜ 90-95% ਹੈਗੀ ਹੈ ਕਿਸੇ ਨਾੜ ਦੇ ਵਿੱਚ, ਤਾਂ ਫਿਰ ਉਹਨੂੰ ਅਸੀਂ ਸਟੈਂਟ ਪਾ ਕੇ ਜਾਂ ਬਾਈਪਾਸ ਕਰਕੇ ਠੀਕ ਕਰ ਸਕਦੇ ਹਾਂ। ਸਟੈਂਟ ਤੇ ਬਾਈਪਾਸ ਦੇ ਵਿੱਚ ਵੱਖਰੀ ਗੱਲ ਕੀ ਹੈ ਕਿ ਬਾਈਪਾਸ ਜਨਰਲੀ ਅਸੀਂ ਉਹਨਾਂ ਮਰੀਜ਼ਾਂ ਵਾਸਤੇ ਕਰਦੇ ਹਾਂ ਜਿਨ੍ਹਾਂ ਦੀਆਂ ਦਿਲ ਦੀਆਂ ਤਿੰਨੋਂ ਨਾੜਾਂ ਦੇ ਵਿੱਚ ਬਹੁਤ ਜ਼ਿਆਦਾ ਬਲੋਕੇਜ ਹੈ ਜਾਂ ਕੈਲਸ਼ੀਅਮ ਇੰਨਾ ਜੰਮਿਆ ਹੋਇਆ ਕਿ ਉਹਦੇ 'ਚ ਸਟੈਂਟ ਪੈ ਹੀ ਨਹੀਂ ਸਕਦੇ। ਉਹਨਾਂ ਮਰੀਜ਼ਾਂ ਵਾਸਤੇ ਬਾਈਪਾਸ ਇੱਕ ਬੈਟਰ ਆਪਸ਼ਨ ਹੈ। ਪਰ ਕਈ ਵਾਰੀ ਇੱਕ ਨਾੜ ਦੇ ਵਿੱਚ ਇੱਕੋ ਜਗ੍ਹਾ ਤੇ 90-95% ਬਲੋਕੇਜ ਹੁੰਦੀ ਹੈ ਜਾਂ ਪੇਸ਼ੈਂਟ ਮੇਜਰ ਹਾਰਟ ਅਟੈਕ ਦੇ ਨਾਲ ਆਉਂਦਾ ਹੈ ਕਿ ਜਿੱਥੇ ਟਾਈਮ ਬਹੁਤ ਜ਼ਰੂਰੀ ਹੁੰਦਾ ਹੈ। ਮੇਜਰ ਹਾਰਟ ਅਟੈਕ ਦੇ ਵਿੱਚ ਤਾਂ ਅਸੀਂ ਰਾਤ ਨੂੰ 2 ਵਜੇ ਵੀ ਆ ਕੇ ਅਸੀਂ ਸਟੈਂਟ ਪਾ ਕੇ ਨਾੜ ਨੂੰ ਖੋਲ੍ਹ ਦਿੰਦੇ ਹਾਂ ਤਾਂ ਕਿ ਉਹ ਹਿੱਸਾ ਚੱਲਣਾ ਸ਼ੁਰੂ ਹੋ ਜਾਵੇ ਤੇ ਹਾਰਟ ਅਟੈਕ ਦੀ ਉੱਥੇ ਹੀ ਰੋਕਥਾਮ ਹੋ ਜਾਵੇ। ਸੋ ਇਹ ਤਿੰਨ ਪ੍ਰਕਾਰ ਦੇ ਆਪਾਂ ਕਹਿ ਸਕਦੇ ਹਾਂ ਹਾਰਟ ਦੀ ਬਲੋਕੇਜ ਦੇ ਇਲਾਜ ਨੇ। ਪਹਿਲਾ ਇਲਾਜ ਦਵਾਈਆਂ ਨਾਲ, ਦੂਸਰਾ ਜੇ ਬਲੋਕੇਜ ਬਹੁਤ ਜ਼ਿਆਦਾ ਹੈ ਤਾਂ ਜਾਂ ਸਟੈਂਟ ਨਾਲ ਜਾਂ ਬਾਈਪਾਸ ਦੇ ਨਾਲ।
ਡਾਕਟਰ ਸਾਹਿਬ, ਵੀ ਆਮ ਲੋਕਾਂ ਨੂੰ ਕੀ ਕਰਨਾ ਚਾਹੀਦਾ ਵੀ ਹਾਰਟ ਅਟੈਕ ਨਾ ਹੀ ਆਵੇ ਜਾਂ ਅਸੀਂ ਦਿਲ ਦੀ ਬਿਮਾਰੀਆਂ ਤੋਂ ਬਚੀਏ, ਸੈਰ ਵਗੈਰਾ ਜਾਂ ਕੀ ਖਾਣ ਪਾਣ ਜਾਂ ਉਹ ਕਿਸ ਤਰ੍ਹਾਂ ਕੀ ਖਾਣਾ ਚਾਹੀਦਾ ਜੀ?
ਪਹਿਲੀ ਗੱਲ ਤਾਂ ਜੀ, ਜਿਵੇਂ ਮੈਂ ਦੱਸਿਆ ਕਿ ਆਪਣੇ ਇੱਥੇ 50% ਤੋਂ ਵੱਧ ਲੋਕ ਮੋਟਾਪੇ ਦਾ ਸ਼ਿਕਾਰ ਨੇ। ਸੋ ਇਹਦੇ ਵਾਸਤੇ ਖਾਣ ਪਾਣ ਨੂੰ ਦਰੁਸਤ ਕਰਨਾ ਬਹੁਤ ਜ਼ਰੂਰੀ ਹੈ ਕਿ ਅਸੀਂ ਆਪਦੀ ਲੋੜ ਤੋਂ ਵੱਧ ਖਾਣਾ ਨਾ ਖਾਈਏ। ਜੇ ਬੰਦੇ ਦਾ ਸੀਡੈਂਟਰੀ Lifestyle ਹੈ, ਯਾਨੀ ਕਿ ਬੈਠਣ ਦੀ ਡਿਊਟੀ ਹੈ ਉਹਦੀ, ਬਹੁਤਾ ਭੱਜ ਨੱਠ ਵਾਲਾ ਕੰਮ ਨਹੀਂ ਹੈਗਾ, ਤਾਂ ਪੂਰੇ ਦਿਨ 'ਚ 5 ਜਾਂ 6 ਖੁਸ਼ਕ ਫੁਲਕੇ ਤੇ ਦਾਲ ਸਬਜ਼ੀ ਖਾ ਕੇ ਤੇ 1 ਜਾਂ 2 ਕੱਪ ਚਾਹ ਦੇ ਪੀ ਕੇ ਸਾਡਾ ਪੂਰੇ ਦਿਨ ਦਾ ਡਾਈਟ ਹੋ ਜਾਂਦੀ ਹੈ। 1500-1600 ਕੈਲਰੀਜ਼ ਜੇ ਅਸੀਂ ਰੋਜ਼ ਦੀਆਂ ਖਾਵਾਂਗੇ ਤੇ ਨਾਲ ਅਸੀਂ ਡੇਲੀ 5-6 ਕਿਲੋਮੀਟਰ ਸੈਰ ਕਰਾਂਗੇ ਤਾਂ ਅਸੀਂ ਆਪਦੇ weight ਨੂੰ ਘਟਾ ਸਕਦੇ ਹਾਂ। ਹਰ ਮਹੀਨੇ ਕਿਲੋ 2 ਕਿਲੋ ਸਾਡਾ ਭਾਰ ਘਟਣਾ ਸ਼ੁਰੂ ਹੋ ਜਾਏਗਾ ਤੇ ਅਸੀਂ ਆਪਦੇ weight ਨੂੰ ਇੱਕ ਆਈਡੀਅਲ ਬਾਡੀ weight ਬਣਾ ਕੇ ਰੱਖੀਏ। ਦੂਸਰਾ, ਸਾਨੂੰ ਕੀ ਕਰਨਾ ਚਾਹੀਦਾ ਕਿ ਜੇ ਕਿਸੇ ਵੀ ਟਾਈਮ ਸਾਨੂੰ ਛਾਤੀ ਦੇ ਵਿੱਚ ਦਰਦ ਜਾਂ ਇਸ ਤਰ੍ਹਾਂ ਦਾ ਕੋਈ ਲੱਛਣ ਹੋ ਰਿਹਾ ਹੈਗਾ ਤਾਂ ਸਾਨੂੰ ਡਾਕਟਰੀ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ। ਡਾਕਟਰ ਦੀ ਸਲਾਹ ਲੈ ਕੇ ਆਪਦਾ ਇਲਾਜ ਜ਼ਰੂਰ ਕਰਾਉਣਾ ਚਾਹੀਦਾ। ਹੋ ਸਕਦਾ ਕਿ ਉਹ ਗੈਸ ਜਾਂ ਐਸਿਡਿਟੀ ਦਾ ਦਰਦ ਹੋਵੇ, ਪਰ ਆਪਾਂ ਹਰ ਛਾਤੀ ਦੇ ਦਰਦ ਨੂੰ ਅਸੀਂ ਹਾਰਟ ਅਟੈਕ ਮੰਨ ਕੇ ਚੱਲੀਦਾ, ਤਾਂ ਕਿ ਜੇ 5% ਵੀ ਚਾਂਸ ਹੈ ਕਿ ਉਹ ਹਾਰਟ ਅਟੈਕ ਹੋ ਸਕਦਾ, ਤਾਂ ਅਸੀਂ ਉਹਦਾ ਟਾਈਮ ਸਿਰ ਪਹੁੰਚ ਕੇ ਉਹਦਾ ਇਲਾਜ ਕਰਾਈਏ, ਬਜਾਏ ਕਿ ਪਹਿਲਾਂ ਅਸੀਂ ਘਰੇ ਆਪਦੇ ਘਰੇਲੂ ਨੁਕਤੇ ਅਪਣਾਈਏ ਤੇ ਹੋ ਸਕੇ ਕਿ ਫਿਰ ਵਾਧਾ ਵੱਧ ਜਾਵੇ ਤੇ ਅਸੀਂ ਤਾਂ ਹਸਪੀਟਲ ਜਾਈਏ। ਦੂਸਰੀ, ਸਾਡੇ ਘਰਾਂ ਦੇ ਵਿੱਚ ਅਕਸਰ ਡਿਸਪਰਿਨ ਦੀ ਗੋਲੀ ਹੁੰਦੀ ਹੈ। ਜੇ ਸਾਨੂੰ ਛਾਤੀ ਦੇ ਵਿੱਚ ਦਰਦ ਹੁੰਦਾ ਤੇ ਸਾਨੂੰ ਜਾਪਦਾ ਕਿ ਕਿਤੇ ਹਾਰਟ ਅਟੈਕ ਤਾਂ ਨਹੀਂ, ਤਾਂ ਡਿਸਪਰਿਨ ਦੀ ਗੋਲੀ ਨੂੰ ਪਾਣੀ 'ਚ ਘੋਲ ਕੇ ਲੈ ਲੈਣਾ ਚਾਹੀਦਾ। ਕਈ ਵਾਰੀ ਦੇਖਿਆ ਗਿਆ ਪੇਸ਼ੈਂਟ ਨੇ ਘਰੇ ਹੀ ਡਿਸਪਰਿਨ ਦੀ ਗੋਲੀ ਲੈ ਲਈ ਤੇ ਉਹਦਾ ਹਾਰਟ ਅਟੈਕ ਜਿਹੜਾ ਮੇਜਰ ਹਾਰਟ ਅਟੈਕ 'ਚ ਉਹਨੇ ਸਾਡੇ ਕੋਲ ਪਹੁੰਚਣਾ ਸੀ, ਉਹ ਮੇਜਰ ਤੋਂ ਮਾਈਨਰ ਅਟੈਕ ਦੇ ਵਿੱਚ ਕਨਵਰਟ ਹੋ ਕੇ ਸਾਡੇ ਕੋਲ ਆਇਆ। ਯਾਨੀ ਕਿ ਉਹ ਸਾਨੂੰ 5-10% ਵੀ ਜੇ ਨਾੜ ਖੁੱਲ੍ਹ ਜਾਏਗੀ ਤਾਂ ਉਹ ਪੇਸ਼ੈਂਟ ਦੀ ਜਾਨ ਬਚ ਜਾਂਦੀ ਹੈ।
ਇਹ ਸਨ ਸਾਡੇ ਡਾਕਟਰ ਰਵਨਿੰਦਰ ਕੂਕਾ ਜੀ। ਕਿਸੇ ਨੂੰ ਵੀ ਕਿਸ ਤਰ੍ਹਾਂ ਦੀ ਕੋਈ ਹਾਰਟ ਸੰਬੰਧੀ ਕੋਈ ਵੀ ਦਿੱਕਤ ਹੋਵੇ, ਕੋਈ ਪਰੇਸ਼ਾਨੀ ਹੋਵੇ, ਸਾਡੇ SPS hospital ਆ ਕੇ ਸਾਡੇ ਮਾਹਰ ਡਾਕਟਰ ਡਾਕਟਰ ਰਵਨਿੰਦਰ ਕੂਕਾ ਜੀ, ਹੋਰ ਸਾਡੇ ਸੀਨੀਅਰ ਕਈ ਡਾਕਟਰ ਨੇ, ਉਹਨਾਂ ਨੂੰ ਮਿਲ ਸਕਦਾ ਵਾ ਤਾਂ ਕਿ ਜੋ ਵੀ ਕੀਮਤੀ ਜਾਨ ਬਚਾਈ ਜਾ ਸਕੇ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। Thank you doctor ਸਾਹਿਬ, ਧੰਨਵਾਦ।